ਅਸੀਂ ਉਹ ਔਲਾਦਾਂ ਬਾਰੇ ਦੱਸਣਾ ਚਾਹੁੰਦੇ ਆ ਜਿਹੜੇ ਇਦਾਂ ਦੇ ਮਾਪੇ ਪਾਪਾ ਨੂੰ ਜਿਹੜਾ ਹਰ ਦਰਦ-ਦਰ ਦੇ ਉੱਤੇ ਭੜਕਣ ਲਈ ਜਿਹੜਾ ਛੱਡ ਦਿੰਦੇ ਆਗੇ ਤੁਸੀਂ ਇਹ ਜਿਹੜੀ ਹਾਲਾਤ ਆ ਇਹਦੇ ਦੇਖ ਸਕਦੇ ਹੋ ਜਿਹੜੀਆਂ ਲੱਤਾਂ ਦੇ ਵਿੱਚ ਬਾਬਾ ਜੀ ਦੇ ਇਨਫੈਕਸ਼ਨ ਆ ਕਿ ਕੀੜੇ ਲੱਗੇ ਹੋਏ ਨੇ ਬਹੁਤ ਜ਼ਿਆਦਾ ਜਿਹੜਾ ਬੁਰਾ ਹਾਲ ਆਗਾ ਕਿ ਅਸੀਂ ਬੇਜਵਾਨਾਂ ਦੀ ਸੇਵਾ ਕਰਦੇ ਹਾਂ ਦੇ ਨਾਲ-ਨਾਲ ਜਿੱਥੇ ਵੀ ਸਾਨੂੰ ਇਦਾਂ ਦੇ ਜਿਹੜੇ ਬਜ਼ੁਰਗ ਆਦਮੀ ਮਿਲਦੇ ਆਗੇ ਅਸੀਂ ਉਹਨਾਂ ਦੀ ਵੀ ਹੈਲਪ ਜਿਹੜੀ ਕਰਨਾ ਚਾਹੁੰਦੇ ਆਂ ਸਾਡੀ ਬੇਨਤੀ ਹੈ ਕਿ ਇਦਾਂ ਜਿਹੜੇ ਮਾਵਾਪਾ ਨਾਲ ਜਿਹੜਾ ਸਲੂਕ ਆ ਉਹ ਨਾ ਕੀਤਾ ਜਾਵੇ ਕਿਉਂਕਿ ਔਣ ਵਾਲਾ ਸਮਾਂ ਜਿਹੜਾ ਉਹ ਵੀ ਤੁਹਾਡੇ ਤੇ ਆਉਣਾਗਾ ਇਦਾਂ ਹੀ ਤੁਸੀਂ ਇੱਕ ਦਿਨ ਬਜ਼ੁਰਗ ਹੋਣਾ ਤੇ ਤੁਹਾਡੇ ਹਾਲਤ ਵੀ ਇਦਾਂ ਦੀ ਹੋ ਸਕਦੀ ਆ ਹਾਂਜੀ ਮੈਂ ਗੁਰਪ੍ਰੀਤ ਸਿੰਘ ਬਾਬਾ ਜੀ ਅਸੀਂ ਇੱਕ ਬੇਜਵਾਨ ਜਾਨਵਰਾਂ ਦੀ ਜਿਹੜੀ ਐਨਜੀਓ ਚਲਾਉਂਦੇ ਆ ਅੱਜ ਤੁਹਾਨੂੰ ਇੱਕ ਮੂੰਹ ਬੋਲਦੀਆਂ ਤਸਵੀਰਾਂ ਦਿਖਾਉਣਾ ਚਾਹੁੰਦੇ ਆ ਅਸੀਂ ਉਹ ਔਲਾਦਾਂ ਬਾਰੇ ਦੱਸਣਾ ਚਾਹੁੰਦੇ ਆ ਜਿਹੜੇ ਇਦਾਂ ਦੇ ਮਾਪੇ ਪਾਪਾ ਨੂੰ ਜਿਹੜਾ ਹਰ ਦਰਦ-ਦਰ ਦੇ ਉੱਤੇ ਭੜਕਣ ਲਈ ਜਿਹੜਾ ਛੱਡ ਦਿੰਦੇ ਆਗੇ ਤੁਸੀਂ ਇਹ ਜਿਹੜੀ ਹਾਲਾਤ ਇਹਦੇ ਦੇਖ ਸਕਦੇ ਹੋ ਜਿਹੜੀਆਂ ਲੱਤਾਂ ਦੇ ਵਿੱਚ ਬਾਬਾ ਜੀ ਦੇ ਇਨਫੈਕਸ਼ਨ ਆ ਕਿ ਕੀੜੇ ਲੱਗੇ ਹੋਏ ਨੇ ਬਹੁਤ ਜ਼ਿਆਦਾ ਜਿਹੜਾ ਬੁਰਾ ਹਾਲ ਆਗਾ ਜਿਹੜੇ ਆਪਣਾ ਬਾਥਰੂਮ ਟਾਇਲਟ ਆ ਉਹ ਵਿੱਚੇ ਕਰ ਰਹੇ ਨੇ ਅਸੀਂ ਕਾਫੀ ਲੰਬੇ ਸਮੇਂ ਤੋਂ ਇਹਨਾਂ ਨੂੰ ਇੱਕ ਡੇਢ ਦੋ ਮਹੀਨਾ ਤੋਂ ਜਿਹੜਾ ਅਸੀਂ ਠਾਣੇ ਦੇ ਬਾਹਰ ਜਿਹੜਾ ਦੇਖਦੇ ਆ ਰਹਿਆਂਗੇ ਆਉਂਦੇ ਜਾਂਦੇ ਜਿਹੜਾ ਇਹਨਾਂ ਦੀ ਕੁਝ ਮਦਦ ਕਰਦੇ ਆ ਹੁਣ ਕਾਫੀ ਦਿਨਾਂ ਤੋਂ ਇਹਨਾਂ ਦੇ ਜਿਹੜੇ ਹਾਲਤ ਆ ਬਹੁਤ ਜ਼ਿਆਦਾ ਗੰਭੀਰ ਹੋਈ ਪਈ ਹੈਗੀ ਸੋ ਅਸੀਂ ਜਿਹੜਾ ਜਿਹੜਾ ਟ੍ਰੀਟਮੈਂਟ ਆ ਜਿਹੜਾ ਸਾਡੇ ਵੱਲੋਂ ਉਹ ਜ਼ਰੂਰ ਸਾਡੀ ਟੀਮ ਵੱਲੋਂ ਜਿਹੜਾ ਕਰ ਰਹੇ ਆ ਕਿਉਂਕਿ ਅਸੀਂ ਬੇਜਵਾਨਾਂ ਦੀ ਸੇਵਾ ਕਰਦੇ ਹਾਂ ਦੇ ਨਾਲ-ਨਾਲ ਜਿੱਥੇ ਵੀ ਸਾਨੂੰ ਇਦਾਂ ਦੇ ਜਿਹੜੇ ਬਜ਼ੁਰਗ ਆ ਆਦਮੀ ਮਿਲਦੇ ਆਗੇ ਅਸੀਂ ਉਹਨਾਂ ਦੀ ਵੀ ਹੈਲਪ ਜਿਹੜੀ ਕਰਨਾ ਚਾਹੁੰਦੇ ਆ ਸੋ ਸਾਡੀ ਬੇਨਤੀ ਹੈ ਕਿ ਇਦਾਂ ਜਿਹੜੇ ਮਾਪੇ-ਪਾਪਾਂ ਨਾਲ ਜਿਹੜਾ ਸਲੂਕ ਆ ਉਹ ਨਾ ਕੀਤਾ ਜਾਵੇ ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਉਹ ਵੀ ਤੁਹਾਡੇ ਤੇ ਆਉਣਾਗਾ ਇਦਾਂ ਹੀ ਤੁਸੀਂ ਇੱਕ ਦਿਨ ਬਜ਼ੁਰਗ ਹੋਣਾ ਤੇ ਤੁਹਾਡੇ ਹਾਲਤ ਵੀ ਇਦਾਂ ਦੀ ਹੋ ਸਕਦੀ ਆ ਸੋ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਰਾਪਤਾ ਕਰ ਰਹੇ ਹਾਂ ਇੱਕ ਦੋ ਐਨ ਜੀਓਜ਼ ਨਾਲ ਜਿਹੜੇ ਇਹਨਾਂ ਬਜ਼ੁਰਗਾਂ ਨੂੰ ਸਾਂਭਦੇ ਆ ਸੋ ਉੱਥੇ ਜਾ ਕੇ ਇਹਨਾਂ ਦੀ ਜਿਹੜੀ ਸਾਂਭ ਸੰਭਾਲਾ ਹੋ ਸਕੇ ਮੌਕੇ ਤੇ ਜਾ ਕੇ ਸੋ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਬਜ਼ੁਰਗਾਂ ਨੂੰ ਜਿਹੜਾ ਸਾਂਭ ਸੰਭਾਲਾ ਜਿਹੜੀ ਜ਼ਰੂਰ ਹੋ ਕਰੀ ਜਾਵੇ ਟਰੀਟਮੈਂਟ ਲਈ ਇਹਨਾਂ ਨੂੰ ਕਿੱਥੇ ਲੈ ਕੇ ਜਾਵਾਂਗੇ ਤੁਸੀਂ ਅਸੀਂ ਜੀ ਬਾਈ ਜੀ ਨਾਲ ਵੀ ਗੱਲ ਹੋਈ ਆ ਲੁਧਿਆਣੇ ਗੁਰਪ੍ਰੀਤ ਜੀ ਨਾਲ ਮਿੰਟੂ ਨਾਲ ਕੱਲ੍ਹ ਜਾਂ ਕੱਲ੍ਹ ਤੋਂ ਅਗਲੇ ਦਿਨ ਇਹਨਾਂ ਦਾ ਜਦੋਂ ਵੀ ਉਹਨਾਂ ਨੇ ਸਾਨੂੰ ਸਮਾਂ ਦਿੱਤਾ ਤੇ ਇੱਥੇ ਲਿਜਾ ਕੇ ਜਿਹੜਾ ਇਹਨਾਂ ਨੂੰ ਐਡਮਿਟ ਕਰਕੇ ਜਿਹੜਿਆਂ ਨੇ ਦੀ ਕੋਈ ਉੱਥੇ ਦਵਾਈ ਬੂਟੀ ਆ ਉਹਨਾਂ ਦਾ ਜਿਹੜਾ ਟਰੀਟਮੈਂਟ ਆ ਉਹ ਚਾਲੂ ਕਰਵਾਵਾਂਗੇ ਜੀ ਬਿਲਕੁਲ ਜੀ ਅਸੀਂ رابطہ ਵੀ ਕੀਤਾ ਸੀ ਸਾਨੂੰ ਜਿਹੜਾ ਆਣਗੁਆਣ ਤੋਂ ਪਤਾ ਲੱਗਿਆ ਪੁੱਛਿਆ ਗਿਆ ਪਰ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਸਾਫ਼ ਜਵਾਬ ਆ ਕਿ ਇਹ ਜਿਹੜੇ ਬਜ਼ੁਰਗਾਂ ਅਸੀਂ ਨਹੀਂ ਰੱਖਣੇ ਹੈਗੇ ਸੋ ਬੜੀ ਦਿਲ ਨੂੰ ਜਿਹੜੀ ਆ ਇਦਾਂ ਦੀ ਤਸਵੀਰ ਗੱਲ ਪੂਰੀ ਜੀ ਸਾਰਾ ਅਸੀਂ ਗਏ ਆਂਗੇ ਪਰ ਸਾਨੂੰ ਘਰੇ ਤਾਂ ਨਹੀਂ ਕੋਈ ਮਿਲਿਆ ਦੋ ਤਿੰਨ ਵਾਰ ਚੱਕਰ ਲਗਾ ਕੇ ਆਏ ਆਂ ਆਸ-ਪਾਸ ਪੜੋਸ ਤੋਂ ਜਿਹੜਾ ਸਾਨੂੰ ਪਤਾ ਲੱਗਿਆ ਕਿ ਉਹ ਜਿਹੜੀ ਸਾਮ ਸੰਭਾਲਾ ਨਹੀਂ ਉਹ ਉਹਨਾਂ ਨੇ ਸਾਫ਼ ਇਨਕਾਰ ਕਰਿਆ ਹੋਇਆ ਕਿ ਅਸੀਂ ਨਹੀਂ ਸੰਭਾਲ ਸਕਦੇ ਸੋ ਅਸੀਂ ਕਾਫੀ ਦਿਨਾਂ ਤੋਂ ਜਿਹੜਾ ਬਾਬਾ ਜੀ ਦੀ ਕੇਅਰ ਤੇ ਲੱਗੇ ਹੋਏ ਆਂ ਅੱਗੇ ਜਿਹੜੀ ਸਾਤੋਂ ਜਿੰਨੀ ਵੀ ਬਣਦੀ ਸੇਵਾ ਸੀ ਜ਼ਰੂਰ ਆ ਜਿਹੜੀ ਨਿਭਾਵਾਂਗੇ ਅਸੀਂ ਉਹ ਹਾਲਾਤਾਂ ਬਾਰੇ ਦੱਸਣਾ ਚਾਹੁੰਦੇ ਆ ਜਿਹੜੇ ਇਦਾਂ ਦੇ ਮਾਪੇ ਪਾਪਾ ਨੂੰ ਜਿਹੜਾ ਹਰ ਦਰਦ-ਦਰ ਦੇ ਉੱਤੇ ਭੜਕਣ ਲਈ ਜਿਹੜਾ ਛੱਡ ਦਿੰਦੇ ਆਗੇ ਤੁਸੀਂ ਇਹ ਜਿਹੜੀ ਹਾਲਾਤ ਆ ਇਹਦੇ ਦੇਖ ਸਕਦੇ ਹੋ ਜਿਹੜੀਆਂ ਲੱਤਾਂ ਦੇ ਵਿੱਚ ਬਾਬਾ ਜੀ ਦੇ ਇਨਫੈਕਸ਼ਨ ਆ ਕਿ ਕੀੜੇ ਲੱਗੇ ਹੋਏ ਨੇ ਬਹੁਤ ਜ਼ਿਆਦਾ ਜਿਹੜਾ ਬੁਰਾ ਹਾਲ ਆਗਾ ਕਿ ਅਸੀਂ ਬੇਜਵਾਨਾਂ ਦੀ ਸੇਵਾ ਕਰਦੇ ਹਾਂ ਦੇ ਨਾਲ-ਨਾਲ ਜਿੱਥੇ ਵੀ ਸਾਨੂੰ ਇਦਾਂ ਦੇ ਜਿਹੜੇ ਬਜ਼ੁਰਗ ਆਦਮੀ ਮਿਲਦੇ ਆਗੇ ਅਸੀਂ ਉਹਨਾਂ ਦੀ ਵੀ ਹੈਲਪ ਜਿਹੜੀ ਕਰਨਾ ਚਾਹੁੰਦੇ ਆ ਸਾਡੀ ਬੇਨਤੀ ਹੈ ਕਿ ਇਦਾਂ ਜਿਹੜੇ ਮਾਵਾਪਾ ਨਾਲ ਜਿਹੜਾ ਸਲੂਕ ਆ ਉਹ ਨਾ ਕੀਤਾ ਜਾਵੇ ਕਿਉਂਕਿ ਔਣ ਵਾਲਾ ਸਮਾਂ ਜਿਹੜਾ ਉਹ ਵੀ ਤੁਹਾਡੇ ਤੇ ਆਉਣਾਗਾ ਇਦਾਂ ਹੀ ਤੁਸੀਂ ਇੱਕ ਦਿਨ ਬਜ਼ੁਰਗ ਹੋਣਾ ਤੇ ਤੁਹਾਡੇ ਹਾਲਤ ਵੀ ਇਦਾਂ ਦੀ ਹੋ ਸਕਦੀ ਆ ਹਾਂਜੀ ਮੈਂ ਗੁਰਪ੍ਰੀਤ ਸਿੰਘ ਬਾਬਾ ਜੀ ਅਸੀਂ ਇੱਕ ਬੇਜਵਾਨ ਜਾਨਵਰਾਂ ਦੀ ਜਿਹੜੀ ਐਨਜੀਓ ਚਲਾਉਂਦੇ ਆ ਅੱਜ ਤੁਹਾਨੂੰ ਇੱਕ ਮੂੰਹ ਬੋਲਦੀਆਂ ਤਸਵੀਰਾਂ ਦਿਖਾਉਣਾ ਚਾਹੁੰਦੇ ਆ ਅਸੀਂ ਉਹ ਔਲਾਦਾਂ ਬਾਰੇ ਦੱਸਣਾ ਚਾਹੁੰਦੇ ਆ ਜਿਹੜੇ ਇਦਾਂ ਦੇ ਮਾਪੇ ਪਾਪਾ ਨੂੰ ਜਿਹੜਾ ਹਰ ਦਰਦਰ ਦੇ ਉੱਤੇ ਭੜਕਣ ਲਈ ਜਿਹੜਾ ਛੱਡ ਦਿੰਦੇ ਆਗੇ ਤੁਸੀਂ ਇਹ ਜਿਹੜੀ ਹਾਲਾਤ ਆ ਇਹਦੇ ਦੇਖ ਸਕਦੇ ਹੋ ਜਿਹੜੀਆਂ ਲੱਤਾਂ ਦੇ ਵਿੱਚ ਬਾਬਾ ਜੀ ਦੇ ਇਨਫੈਕਸ਼ਨ ਆ ਕਿ ਕੀੜੇ ਲੱਗੇ ਹੋਏ ਨੇ ਬਹੁਤ ਜ਼ਿਆਦਾ ਜਿਹੜਾ ਬੁਰਾ ਹਾਲ ਆਗਾ ਜਿਹੜੇ ਆਪਣਾ ਬਾਥਰੂਮ ਟਾਇਲਟ ਆ ਉਹ ਵਿੱਚੇ ਕਰ ਰਹੇ ਨੇ ਅਸੀਂ ਕਾਫੀ ਲੰਬੇ ਸਮੇਂ ਤੋਂ ਇਹਨਾਂ ਨੂੰ ਇੱਕ ਡੇਢ ਦੋ ਮਹੀਨਿਆਂ ਤੋਂ ਜਿਹੜਾ ਅਸੀਂ ਠਾਣੇ ਦੇ ਬਾਹਰ ਜਿਹੜਾ ਦੇਖਦੇ ਆ ਰਹਿਆਂਗੇ ਆਉਂਦੇ ਜਾਂਦੇ ਆ ਜਿਹੜਾ ਇਹਨਾਂ ਦੀ ਕੁਝ ਮਦਦ ਕਰਦੇ ਆ ਹੁਣ ਕਾਫੀ ਦਿਨਾਂ ਤੋਂ ਇਹਨਾਂ ਦੇ ਜਿਹੜੇ ਅਸੀਂ ਜਿਹੜਾ ਜਿਹੜਾ ਟ੍ਰੀਟਮੈਂਟ ਹੈ ਜਿਹੜਾ ਸਾਡੇ ਵੱਲੋਂ ਉਹ ਜਰੂਰ ਸਾਡੀ ਟੀਮ ਵੱਲੋਂ ਜਿਹੜਾ ਕਰ ਰਹੇ ਆ ਕਿਉਂਕਿ ਅਸੀਂ ਬੇਜਵਾਨਾਂ ਦੀ ਸੇਵਾ ਕਰਦੇ ਹਾਂ ਦੇ ਨਾਲ-ਨਾਲ ਜਿੱਥੇ ਵੀ ਸਾਨੂੰ ਇਦਾਂ ਦੇ ਜਿਹੜੇ ਬਜ਼ੁਰਗ ਆਦਮੀ ਮਿਲਦੇ ਆਗੇ ਅਸੀਂ ਉਹਨਾਂ ਦੀ ਵੀ ਹੈਲਪ ਜਿਹੜੀ ਕਰਨਾ ਚਾਹੁੰਦੇ ਆ ਸੋ ਸਾਡੀ ਬੇਨਤੀ ਹੈ ਕਿ ਇਦਾਂ ਜਿਹੜੇ ਮਾਵਾਪਾ ਨਾਲ ਜਿਹੜਾ ਸਲੂਕ ਆ ਉਹ ਨਾ ਕੀਤਾ ਜਾਵੇ ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਉਹ ਵੀ ਤੁਹਾਡੇ ਤੇ ਆਉਣਾਗਾ ਇਦਾਂ ਹੀ ਤੁਸੀਂ ਇੱਕ ਦਿਨ ਬਜ਼ੁਰਗ ਹੋਣਾ ਤੇ ਤੁਹਾਡੇ ਹਾਲਤ ਵੀ ਇਦਾਂ ਦੀ ਹੋ ਸਕਦੀ ਆ ਸੋ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਰਾਬਤਾ ਕਰ ਰਹੇ ਹਾਂ ਇੱਕ ਦੋ ਐਨ ਜੀਓਜ਼ ਨਾਲ ਜਿਹੜੇ ਇਹਨਾਂ ਬਜ਼ੁਰਗਾਂ ਨੂੰ ਸਾਂਭਦੇ ਆ ਸੋ ਉੱਥੇ ਜਾ ਕੇ ਇਹਨਾਂ ਦੀ ਜਿਹੜੀ ਸਾਂਭ ਸੰਭਾਲਾ ਹੋ ਸਕੇ ਮੌਕੇ ਤੇ ਜਾ ਕੇ ਸੋ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਬਜ਼ੁਰਗਾਂ ਨੂੰ ਜਿਹੜਾ ਸਾਂਭ ਸੰਭਾਲਾ ਜਿਹੜੀ ਜ਼ਰੂਰ ਹੋ ਕਰੀ ਜਾਵੇ ਟਰੀਟਮੈਂਟ ਲਈ ਇਹਨਾਂ ਨੂੰ ਕਿੱਥੇ ਲੈ ਕੇ ਜਾਵੋਗੇ ਤੁਸੀਂ ਅਸੀਂ ਜੀ ਬਾਈ ਜੀ ਨਾਲ ਵੀ ਗੱਲ ਹੋਈ ਆ ਲੁਧਿਆਣੇ ਗੁਰਪ੍ਰੀਤ ਜੀ ਨਾਲ ਮਿੰਟੂ ਨਾਲ ਕੱਲ੍ਹ ਜਾਂ ਕੱਲ੍ਹ ਤੋਂ ਅਗਲੇ ਦਿਨ ਇਹਨਾਂ ਦਾ ਜਦੋਂ ਵੀ ਉਹਨਾਂ ਨੇ ਸਾਨੂੰ ਸਮਾਂ ਦਿੱਤਾ ਤਾਂ ਇੱਥੇ ਲਿਜਾ ਕੇ ਜਿਹੜਾ ਇਹਨਾਂ ਨੂੰ ਐਡਮਿਟ ਕਰਕੇ ਜਿਹੜਿਆਂ ਨੇ ਦੀ ਕੋਈ ਉੱਥੇ ਦਵਾਈ ਬੂਟੀ ਆ ਉਹਨਾਂ ਦਾ ਜਿਹੜਾ ਟਰੀਟਮੈਂਟ ਆ ਉਹ ਚਾਲੂ ਕਰਵਾਵਾਂਗੇ ਜੀ ਬਿਲਕੁਲ ਜੀ ਅਸੀਂ رابطہ ਵੀ ਕੀਤਾ ਸੀ ਸਾਨੂੰ ਜਿਹੜਾ ਆਣਗੁਆਣ ਤੋਂ ਪਤਾ ਲੱਗਿਆ ਪੁੱਛਿਆ ਗਿਆ ਪਰ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਸਾਫ਼ ਜਵਾਬ ਆ ਕਿ ਇਹ ਜਿਹੜੇ ਬਜ਼ੁਰਗਾਂ ਅਸੀਂ ਨਹੀਂ ਰੱਖਣੇ ਹੈਗੇ ਸੋ ਬੜੀ ਦਿਲ ਨੂੰ ਜਿਹੜੀ ਆ ਇਦਾਂ ਦੀ ਗੱਲ ਪੂਰੀ ਜੀ ਸਾਰਾ ਅਸੀਂ ਗਏ ਆਗੇ ਪਰ ਸਾਨੂੰ ਘਰੇ ਤਾਂ ਨਹੀਂ ਕੋਈ ਮਿਲਿਆ ਦੋ ਤਿੰਨ ਵਾਰ ਚੱਕਰ ਲਗਾ ਕੇ ਆਏ ਆ ਆਸ-ਪਾਸ ਪੜੋਸ ਤੋਂ ਜਿਹੜਾ ਸਾਨੂੰ ਪਤਾ ਲੱਗਿਆ ਕਿ ਉਹ ਜਿਹੜੀ ਸਾਮ ਸੰਭਾਲਾ ਨਹੀਂ ਉਹ ਉਹਨਾਂ ਨੇ ਸਾਫ਼ ਇਨਕਾਰ ਕਰਿਆ ਹੋਇਆ ਕਿ ਅਸੀਂ ਨਹੀਂ ਸੰਭਾਲ ਸਕਦੇ ਸੋ ਅਸੀਂ ਕਾਫੀ ਦਿਨਾਂ ਤੋਂ ਜਿਹੜਾ ਬਾਬਾ ਜੀ ਦੀ ਕੇਅਰ ਤੇ ਲੱਗੇ ਹੋਏ ਆ ਅੱਗੇ ਆ ਜਿਹੜੀ ਸਾਤੋਂ ਜਿੰਨੀ ਵੀ ਬਣਦੀ ਸੇਵਾ ਸੀ ਜ਼ਰੂਰ ਆ ਜਿਹੜੀ ਨਿਭਾਵਾਂਗੇ